ਤਨਖਾਹ ਦਰਾਂ, ਲੰਮੇ ਅਤੇ ਅਸੁਰੱਖਿਅਤ ਕੰਮ ਦੇ ਘੰਟੇ, ਅਨਿਆਇਕ ਕਲੀਨਿੰਗ ਫੀਸ ਨੀਤੀਆਂ ਅਤੇ ਉਬਰ ਦੇ ਫੈਸਲਿਆਂ ਵਿਰੁੱਧ ਆਪਣੀ ਕੋਈ ਭੂਮਿਕਾ ਨਾ ਹੋਣ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਕਾਰਨ ਸੜਕਾਂ ਤੇ ਡਰਾਈਵਰ ਘੱਟ ਹੋਣ ਨਾਲ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕੇਸ ਵੱਧ ਸਕਦੇ ਹਨ। ਉਹਨਾਂ ਨੇ ਪੁਲਿਸ ਤੇ ਸੁਰੱਖਿਆ ਅਥਾਰਟੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਸਾਡਾ ਕਦਮ ਇਨਸਾਫ ਅਤੇ ਜੀਵਨ ਜੀਵਿਕਾ ਲਈ ਹੈ, ਨਾ ਕਿ ਹੋਰਾਂ ਨੂੰ ਖਤਰੇ ਵਿੱਚ ਪਾਉਣ ਲਈ। ਯਾਦ ਰਹੇ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਉਬਰ ਡਰਾਈਵਰਾਂ ਨੇ ਘੱਟ ਕਮਾਈ ਅਤੇ ਕੰਪਨੀ ਦੇ ਗਲਤ ਵਿਵਹਾਰ ਦੇ ਖਿਲਾਫ ਹੜਤਾਲ ਕੀਤੀ ਸੀ। ਉਬਰ ਬੁਲਾਰੇ ਨੇ ਕਿਹਾ ਹੈ ਕਿ ਉਹ ਹੜਤਾਲ ਤੋਂ ਜਾਣੂ ਹਨ ਅਤੇ ਹਵਾਈ ਅੱਡਿਆਂ ਨਾਲ ਸੰਪਰਕ ਦੇ ਵਿੱਚ ਹਨ ਤਾਂ ਜੋ ਯਾਤਰੀਆਂ ਉੱਤੇ ਘੱਟ ਤੋਂ ਘੱਟ ਅਸਰ ਪਵੇ। ਸ਼ਨੀਵਾਰ ਨੂੰ ਆਕਲੈਂਡ ਤੇ ਵੈਲਿੰਗਟਨ ਵਿੱਚ ਦੋ ਵੱਡੇ ਖੇਡ ਮੁਕਾਬਲੇ ਹਨ, ਜਿਨ੍ਹਾਂ ਤੇ ਹੜਤਾਲ ਦਾ ਅਸਰ ਪੈ ਸਕਦਾ ਹੈ। ਵੈਲਿੰਗਟਨ ਦੇ ਵਿੱਚ ਸਕਾਈ ਸਟੇਡੀਅਮ ਵਿੱਚ ਸ਼ਾਮ ਸੱਤ ਵੱਜ ਕੇ ਪੰਜ ਮਿੰਟ ਤੇ ਆਲ ਬਲੈਕਸ ਅਤੇ ਸਾਊਥ ਅਫਰੀਕਾ ਦਰਮਿਆਨ ਮੈਚ ਹੋਵੇਗਾ। ਆਕਲੈਂਡ ਦੇ ਵਿੱਚ ਵਾਰੀਅਰਸ ਦਾ ਮੁਕਾਬਲਾ ਪੈਨਰਿਥ ਪੈਂਥਰ ਨਾਲ ਹੋਵੇਗਾ, ਜੋ ਸੋਲਡ ਆਊਟ ਭੀੜ ਦੇ ਸਾਹਮਣੇ ਖੇਡਿਆ ਜਾਵੇਗਾ। ਆਕਲੈਂਡ ਟ੍ਰੈਫਿਕ ਪਹਿਲਾਂ ਹੀ ਪ੍ਰਭਾਵਿਤ ਸੀ, ਕਿਉਂਕਿ ਪ੍ਰੋ ਪਲੇਸਟਾਈਨੀ ਮਾਰਚ ਕਰਕੇ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਹਾਰਬਰ ਬ੍ਰਿਜ ਦਾ ਦੱਖਣੀ ਹਿੱਸਾ ਬੰਦ ਕਰ ਦਿੱਤਾ ਗਿਆ ਹੈ। ਡਰਾਈਵਰਾਂ ਨੇ ਕਿਹਾ ਕਿ ਫਿਲਹਾਲ ਹੋਰ ਹੜਤਾਲਾਂ ਦੀ ਕੋਈ ਯੋਜਨਾ ਨਹੀਂ ਹੈ, ਪਰ ਜੇ ਚੌਵੀ ਘੰਟਿਆਂ ਲਈ ਉਹ ਆਫਲਾਈਨ ਰਹੇ ਤਾਂ ਉਬਰ ਇਸ ਦਾ ਅਸਰ ਜ਼ਰੂਰ ਮਹਿਸੂਸ ਕਰੇਗਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਕੋਈ ਸ਼ੌਕੀਆ ਸੁਵਿਧਾਵਾਂ ਨਹੀਂ ਮੰਗ ਰਹੇ ਹਾਂ, ਸਿਰਫ ਇਨਸਾਫੀ ਤਨਖਾਹ, ਸਤਿਕਾਰ ਅਤੇ ਢੰਗ ਦੇ ਸਲੂਕ ਦੀ ਹੀ ਮੰਗ ਕਰ ਰਹੇ ਹਾਂ। ਨਿਊਜ਼ੀਲੈਂਡ ਦੇ ਵਿੱਚ ਉਬਰ ਡਰਾਈਵਰ ਤੇਰਾਂ ਸਤੰਬਰ ਨੂੰ ਚੌਵੀ ਘੰਟਿਆਂ ਲਈ ਹੜਤਾਲ ਕਰਨਗੇ। ਇਹ ਹੜਤਾਲ ਸ਼ਨੀਵਾਰ ਅੱਧੀ ਰਾਤ ਤੋਂ ਐਤਵਾਰ ਅੱਧੀ ਰਾਤ ਤੱਕ ਜਾਰੀ ਰਹੇਗੀ। ਇਸੇ ਦੌਰਾਨ ਆਕਲੈਂਡ, ਵੈਲਿੰਗਟਨ ਅਤੇ ਕ੍ਰਾਈਸਟਚਰਚ ਦੇ ਹਵਾਈ ਅੱਡਿਆਂ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਰੋਸ ਮੋਰਚੇ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਡਰਾਈਵਰ ਕੋਈ ਸੁੱਟਣ ਵਾਲੀ ਚੀਜ਼ ਨਹੀਂ ਹਨ। ਅਸੀਂ ਹੁਨਰਮੰਦ ਮਜ਼ਦੂਰ ਹਾਂ ਜੋ ਉਬਰ ਚਲਾਉਂਦੇ ਹਾਂ। ਹੁਣ ਸਮਾਂ ਆ ਗਿਆ ਹੈ ਉਬਰ ਨਿਊਜ਼ੀਲੈਂਡ ਸਾਨੂੰ ਇਨਸਾਫ ਤੇ ਇੱਜ਼ਤ ਦੇਵੇ। ਡਰਾਈਵਰਾਂ ਦੇ ਅਨੁਸਾਰ ਉਹ ਘੱਟ ਤਨਖਾਹ ਦਰਾਂ, ਲੰਮੇ ਅਤੇ ਅਸੁਰੱਖਿਅਤ ਕੰਮ ਦੇ ਘੰਟੇ, ਅਨਿਆਇਕ ਕਲੀਨਿੰਗ ਫੀਸ ਨੀਤੀਆਂ ਅਤੇ ਉਬਰ ਦੇ ਫੈਸਲਿਆਂ ਵਿਰੁੱਧ ਆਪਣੀ ਕੋਈ ਭੂਮਿਕਾ ਨਾ ਹੋਣ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਕਾਰਨ ਸੜਕਾਂ ਤੇ ਡਰਾਈਵਰ ਘੱਟ ਹੋਣ ਨਾਲ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕੇਸ ਵੱਧ ਸਕਦੇ ਹਨ। ਉਹਨਾਂ ਨੇ ਪੁਲਿਸ ਤੇ ਸੁਰੱਖਿਆ ਅਥਾਰਟੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਸਾਡਾ ਕਦਮ ਇਨਸਾਫ ਅਤੇ ਜੀਵਨ ਜੀਵਿਕਾ ਲਈ ਹੈ, ਨਾ ਕਿ ਹੋਰਾਂ ਨੂੰ ਖਤਰੇ ਵਿੱਚ ਪਾਉਣ ਲਈ। ਯਾਦ ਰਹੇ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਉਬਰ ਡਰਾਈਵਰਾਂ ਨੇ ਘੱਟ ਕਮਾਈ ਅਤੇ ਕੰਪਨੀ ਦੇ ਗਲਤ ਵਿਵਹਾਰ ਦੇ ਖਿਲਾਫ ਹੜਤਾਲ ਕੀਤੀ ਸੀ। ਉਬਰ ਬੁਲਾਰੇ ਨੇ ਕਿਹਾ ਹੈ ਕਿ ਉਹ ਹੜਤਾਲ ਤੋਂ ਜਾਣੂ ਹਨ ਅਤੇ ਹਵਾਈ ਅੱਡਿਆਂ ਨਾਲ ਸੰਪਰਕ ਦੇ ਵਿੱਚ ਹਨ ਤਾਂ ਜੋ ਯਾਤਰੀਆਂ ਉੱਤੇ ਘੱਟ ਤੋਂ ਘੱਟ ਅਸਰ ਪਵੇ। ਸ਼ਨੀਵਾਰ ਨੂੰ ਆਕਲੈਂਡ ਤੇ ਵੈਲਿੰਗਟਨ ਵਿੱਚ ਦੋ ਵੱਡੇ ਖੇਡ ਮੁਕਾਬਲੇ ਹਨ, ਜਿਨ੍ਹਾਂ ਤੇ ਹੜਤਾਲ ਦਾ ਅਸਰ ਪੈ ਸਕਦਾ ਹੈ। ਵੈਲਿੰਗਟਨ ਦੇ ਵਿੱਚ ਸਕਾਈ ਸਟੇਡੀਅਮ ਵਿੱਚ ਸ਼ਾਮ ਸੱਤ ਵੱਜ ਕੇ ਪੰਜ ਮਿੰਟ ਤੇ ਆਲ ਬਲੈਕਸ ਅਤੇ ਸਾਊਥ ਅਫਰੀਕਾ ਦਰਮਿਆਨ ਮੈਚ ਹੋਵੇਗਾ। ਆਕਲੈਂਡ ਦੇ ਵਿੱਚ ਵਾਰੀਅਰਸ ਦਾ ਮੁਕਾਬਲਾ ਪੈਨਰਿਥ ਪੈਂਥਰ ਨਾਲ ਹੋਵੇਗਾ, ਜੋ ਸੋਲਡ ਆਊਟ ਭੀੜ ਦੇ ਸਾਹਮਣੇ ਖੇਡਿਆ ਜਾਵੇਗਾ। ਆਕਲੈਂਡ ਟ੍ਰੈਫਿਕ ਪਹਿਲਾਂ ਹੀ ਪ੍ਰਭਾਵਿਤ ਸੀ, ਕਿਉਂਕਿ ਪ੍ਰੋ ਪਲੇਸਟਾਈਨੀ ਮਾਰਚ ਕਰਕੇ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਹਾਰਬਰ ਬ੍ਰਿਜ ਦਾ ਦੱਖਣੀ ਹਿੱਸਾ ਬੰਦ ਕਰ ਦਿੱਤਾ ਗਿਆ ਹੈ। ਡਰਾਈਵਰਾਂ ਨੇ ਕਿਹਾ ਕਿ ਫਿਲਹਾਲ ਹੋਰ ਹੜਤਾਲਾਂ ਦੀ ਕੋਈ ਯੋਜਨਾ ਨਹੀਂ ਹੈ, ਪਰ ਜੇ ਚੌਵੀ ਘੰਟਿਆਂ ਲਈ ਉਹ ਆਫਲਾਈਨ ਰਹੇ ਤਾਂ ਉਬਰ ਇਸ ਦਾ ਅਸਰ ਜ਼ਰੂਰ ਮਹਿਸੂਸ ਕਰੇਗਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਕੋਈ ਸ਼ੌਕੀਆ ਸੁਵਿਧਾਵਾਂ ਨਹੀਂ ਮੰਗ ਰਹੇ ਹਾਂ, ਸਿਰਫ ਇਨਸਾਫੀ ਤਨਖਾਹ, ਸਤਿਕਾਰ ਅਤੇ ਢੰਗ ਦੇ ਸਲੂਕ ਦੀ ਹੀ ਮੰਗ ਕਰ ਰਹੇ ਹਾਂ। ਨਿਊਜ਼ੀਲੈਂਡ ਦੇ ਵਿੱਚ ਉਬਰ ਡਰਾਈਵਰ ਤੇਰਾਂ ਸਤੰਬਰ ਨੂੰ ਚੌਵੀ ਘੰਟਿਆਂ ਲਈ ਹੜਤਾਲ ਕਰਨਗੇ। ਇਹ ਹੜਤਾਲ ਸ਼ਨੀਵਾਰ ਅੱਧੀ ਰਾਤ ਤੋਂ ਐਤਵਾਰ ਅੱਧੀ ਰਾਤ ਤੱਕ ਜਾਰੀ ਰਹੇਗੀ। ਇਸੇ ਦੌਰਾਨ ਆਕਲੈਂਡ, ਵੈਲਿੰਗਟਨ ਅਤੇ ਕ੍ਰਾਈਸਟਚਰਚ ਦੇ ਹਵਾਈ ਅੱਡਿਆਂ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਰੋਸ ਮੋਰਚੇ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਡਰਾਈਵਰ ਕੋਈ ਸੁੱਟਣ ਵਾਲੀ ਚੀਜ਼ ਨਹੀਂ ਹਨ। ਅਸੀਂ ਹੁਨਰਮੰਦ ਮਜ਼ਦੂਰ ਹਾਂ ਜੋ ਉਬਰ ਚਲਾਉਂਦੇ ਹਾਂ। ਹੁਣ ਸਮਾਂ ਆ ਗਿਆ ਹੈ ਉਬਰ ਨਿਊਜ਼ੀਲੈਂਡ ਸਾਨੂੰ ਇਨਸਾਫ ਤੇ ਇੱਜ਼ਤ ਦੇਵੇ। ਡਰਾਈਵਰਾਂ ਦੇ ਅਨੁਸਾਰ ਉਹ ਘੱਟ ਤਨਖਾਹ ਦਰਾਂ, ਲੰਮੇ ਅਤੇ ਅਸੁਰੱਖਿਅਤ ਕੰਮ ਦੇ ਘੰਟੇ, ਅਨਿਆਇਕ ਕਲੀਨਿੰਗ ਫੀਸ ਨੀਤੀਆਂ ਅਤੇ ਉਬਰ ਦੇ ਫੈਸਲਿਆਂ ਵਿਰੁੱਧ ਆਪਣੀ ਕੋਈ ਭੂਮਿਕਾ ਨਾ ਹੋਣ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਕਾਰਨ ਸੜਕਾਂ ਤੇ ਡਰਾਈਵਰ ਘੱਟ ਹੋਣ ਨਾਲ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕੇਸ ਵੱਧ ਸਕਦੇ ਹਨ। ਉਹਨਾਂ ਨੇ ਪੁਲਿਸ ਤੇ ਸੁਰੱਖਿਆ ਅਥਾਰਟੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਸਾਡਾ ਕਦਮ ਇਨਸਾਫ ਅਤੇ ਜੀਵਨ ਜੀਵਿਕਾ ਲਈ ਹੈ, ਨਾ ਕਿ ਹੋਰਾਂ ਨੂੰ ਖਤਰੇ ਵਿੱਚ ਪਾਉਣ ਲਈ। ਯਾਦ ਰਹੇ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਉਬਰ ਡਰਾਈਵਰਾਂ ਨੇ ਘੱਟ ਕਮਾਈ ਅਤੇ ਕੰਪਨੀ ਦੇ ਗਲਤ ਵਿਵਹਾਰ ਦੇ ਖਿਲਾਫ ਹੜਤਾਲ ਕੀਤੀ ਸੀ। ਉਬਰ ਬੁਲਾਰੇ ਨੇ ਕਿਹਾ ਹੈ ਕਿ ਉਹ ਹੜਤਾਲ ਤੋਂ ਜਾਣੂ ਹਨ ਅਤੇ ਹਵਾਈ ਅੱਡਿਆਂ ਨਾਲ ਸੰਪਰਕ ਦੇ ਵਿੱਚ ਹਨ ਤਾਂ ਜੋ ਯਾਤਰੀਆਂ ਉੱਤੇ ਘੱਟ ਤੋਂ ਘੱਟ ਅਸਰ ਪਵੇ। ਸ਼ਨੀਵਾਰ ਨੂੰ ਆਕਲੈਂਡ ਤੇ ਵੈਲਿੰਗਟਨ ਵਿੱਚ ਦੋ ਵੱਡੇ ਖੇਡ ਮੁਕਾਬਲੇ ਹਨ, ਜਿਨ੍ਹਾਂ ਤੇ ਹੜਤਾਲ ਦਾ ਅਸਰ ਪੈ ਸਕਦਾ ਹੈ। ਵੈਲਿੰਗਟਨ ਦੇ ਵਿੱਚ ਸਕਾਈ ਸਟੇਡੀਅਮ ਵਿੱਚ ਸ਼ਾਮ ਸੱਤ ਵੱਜ ਕੇ ਪੰਜ ਮਿੰਟ ਤੇ ਆਲ ਬਲੈਕਸ ਅਤੇ ਸਾਊਥ ਅਫਰੀਕਾ ਦਰਮਿਆਨ ਮੈਚ ਹੋਵੇਗਾ। ਆਕਲੈਂਡ ਦੇ ਵਿੱਚ ਵਾਰੀਅਰਸ ਦਾ ਮੁਕਾਬਲਾ ਪੈਨਰਿਥ ਪੈਂਥਰ ਨਾਲ ਹੋਵੇਗਾ, ਜੋ ਸੋਲਡ ਆਊਟ ਭੀੜ ਦੇ ਸਾਹਮਣੇ ਖੇਡਿਆ ਜਾਵੇਗਾ। ਆਕਲੈਂਡ ਟ੍ਰੈਫਿਕ ਪਹਿਲਾਂ ਹੀ ਪ੍ਰਭਾਵਿਤ ਸੀ, ਕਿਉਂਕਿ ਪ੍ਰੋ ਪਲੇਸਟਾਈਨੀ ਮਾਰਚ ਕਰਕੇ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਹਾਰਬਰ ਬ੍ਰਿਜ ਦਾ ਦੱਖਣੀ ਹਿੱਸਾ ਬੰਦ ਕਰ ਦਿੱਤਾ ਗਿਆ ਹੈ। ਡਰਾਈਵਰਾਂ ਨੇ ਕਿਹਾ ਕਿ ਫਿਲਹਾਲ ਹੋਰ ਹੜਤਾਲਾਂ ਦੀ ਕੋਈ ਯੋਜਨਾ ਨਹੀਂ ਹੈ, ਪਰ ਜੇ ਚੌਵੀ ਘੰਟਿਆਂ ਲਈ ਉਹ ਆਫਲਾਈਨ ਰਹੇ ਤਾਂ ਉਬਰ ਇਸ ਦਾ ਅਸਰ ਜ਼ਰੂਰ ਮਹਿਸੂਸ ਕਰੇਗਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਕੋਈ ਸ਼ੌਕੀਆ ਸੁਵਿਧਾਵਾਂ ਨਹੀਂ ਮੰਗ ਰਹੇ ਹਾਂ, ਸਿਰਫ ਇਨਸਾਫੀ ਤਨਖਾਹ, ਸਤਿਕਾਰ ਅਤੇ ਢੰਗ ਦੇ ਸਲੂਕ ਦੀ ਹੀ ਮੰਗ ਕਰ ਰਹੇ ਹਾਂ।
ਨਿਊਜ਼ੀਲੈਂਡ ਦੇ ਵਿੱਚ ਉਬਰ ਡਰਾਈਵਰ ਤੇਰਾਂ ਸਤੰਬਰ ਨੂੰ ਚੌਵੀ ਘੰਟਿਆਂ ਲਈ ਹੜਤਾਲ ਕਰਨਗੇ। ਇਹ ਹੜਤਾਲ ਸ਼ਨੀਵਾਰ ਅੱਧੀ ਰਾਤ ਤੋਂ ਐਤਵਾਰ ਅੱਧੀ ਰਾਤ ਤੱਕ ਜਾਰੀ ਰਹੇਗੀ। ਇਸੇ ਦੌਰਾਨ ਆਕਲੈਂਡ, ਵੈਲਿੰਗਟਨ ਅਤੇ ਕ੍ਰਾਈਸਟਚਰਚ ਦੇ ਹਵਾਈ ਅੱਡਿਆਂ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਰੋਸ ਮੋਰਚੇ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਡਰਾਈਵਰ ਕੋਈ ਸੁੱਟਣ ਵਾਲੀ ਚੀਜ਼ ਨਹੀਂ ਹਨ। ਅਸੀਂ ਹੁਨਰਮੰਦ ਮਜ਼ਦੂਰ ਹਾਂ ਜੋ ਉਬਰ ਚਲਾਉਂਦੇ ਹਾਂ। ਹੁਣ ਸਮਾਂ ਆ ਗਿਆ ਹੈ ਉਬਰ ਨਿਊਜ਼ੀਲੈਂਡ ਸਾਨੂੰ ਇਨਸਾਫ ਤੇ ਇੱਜ਼ਤ ਦੇਵੇ। ਡਰਾਈਵਰਾਂ ਦੇ ਅਨੁਸਾਰ ਉਹ ਘੱਟ ਤਨਖਾਹ ਦਰਾਂ, ਲੰਮੇ ਅਤੇ ਅਸੁਰੱਖਿਅਤ ਕੰਮ ਦੇ ਘੰਟੇ, ਅਨਿਆਇਕ ਕਲੀਨਿੰਗ ਫੀਸ ਨੀਤੀਆਂ ਅਤੇ ਉਬਰ ਦੇ ਫੈਸਲਿਆਂ ਵਿਰੁੱਧ ਆਪਣੀ ਕੋਈ ਭੂਮਿਕਾ ਨਾ ਹੋਣ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਕਾਰਨ ਸੜਕਾਂ ਤੇ ਡਰਾਈਵਰ ਘੱਟ ਹੋਣ ਨਾਲ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕੇਸ ਵੱਧ ਸਕਦੇ ਹਨ। ਉਹਨਾਂ ਨੇ ਪੁਲਿਸ ਤੇ ਸੁਰੱਖਿਆ ਅਥਾਰਟੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਸਾਡਾ ਕਦਮ ਇਨਸਾਫ ਅਤੇ ਜੀਵਨ ਜੀਵਿਕਾ ਲਈ ਹੈ, ਨਾ ਕਿ ਹੋਰਾਂ ਨੂੰ ਖਤਰੇ ਵਿੱਚ ਪਾਉਣ ਲਈ। ਯਾਦ ਰਹੇ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਉਬਰ ਡਰਾਈਵਰਾਂ ਨੇ ਘੱਟ ਕਮਾਈ ਅਤੇ ਕੰਪਨੀ ਦੇ ਗਲਤ ਵਿਵਹਾਰ ਦੇ ਖਿਲਾਫ ਹੜਤਾਲ ਕੀਤੀ ਸੀ। ਉਬਰ ਬੁਲਾਰੇ ਨੇ ਕਿਹਾ ਹੈ ਕਿ ਉਹ ਹੜਤਾਲ ਤੋਂ ਜਾਣੂ ਹਨ ਅਤੇ ਹਵਾਈ ਅੱਡਿਆਂ ਨਾਲ ਸੰਪਰਕ ਦੇ ਵਿੱਚ ਹਨ ਤਾਂ ਜੋ ਯਾਤਰੀਆਂ ਉੱਤੇ ਘੱਟ ਤੋਂ ਘੱਟ ਅਸਰ ਪਵੇ। ਸ਼ਨੀਵਾਰ ਨੂੰ ਆਕਲੈਂਡ ਤੇ ਵੈਲਿੰਗਟਨ ਵਿੱਚ ਦੋ ਵੱਡੇ ਖੇਡ ਮੁਕਾਬਲੇ ਹਨ, ਜਿਨ੍ਹਾਂ ਤੇ ਹੜਤਾਲ ਦਾ ਅਸਰ ਪੈ ਸਕਦਾ ਹੈ। ਵੈਲਿੰਗਟਨ ਦੇ ਵਿੱਚ ਸਕਾਈ ਸਟੇਡੀਅਮ ਵਿੱਚ ਸ਼ਾਮ ਸੱਤ ਵੱਜ ਕੇ ਪੰਜ ਮਿੰਟ ਤੇ ਆਲ ਬਲੈਕਸ ਅਤੇ ਸਾਊਥ ਅਫਰੀਕਾ ਦਰਮਿਆਨ ਮੈਚ ਹੋਵੇਗਾ। ਆਕਲੈਂਡ ਦੇ ਵਿੱਚ ਵਾਰੀਅਰਸ ਦਾ ਮੁਕਾਬਲਾ ਪੈਨਰਿਥ ਪੈਂਥਰ ਨਾਲ ਹੋਵੇਗਾ, ਜੋ ਸੋਲਡ ਆਊਟ ਭੀੜ ਦੇ ਸਾਹਮਣੇ ਖੇਡਿਆ ਜਾਵੇਗਾ। ਆਕਲੈਂਡ ਟ੍ਰੈਫਿਕ ਪਹਿਲਾਂ ਹੀ ਪ੍ਰਭਾਵਿਤ ਸੀ, ਕਿਉਂਕਿ ਪ੍ਰੋ ਪਲੇਸਟਾਈਨੀ ਮਾਰਚ ਕਰਕੇ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਹਾਰਬਰ ਬ੍ਰਿਜ ਦਾ ਦੱਖਣੀ ਹਿੱਸਾ ਬੰਦ ਕਰ ਦਿੱਤਾ ਗਿਆ ਹੈ। ਡਰਾਈਵਰਾਂ ਨੇ ਕਿਹਾ ਕਿ ਫਿਲਹਾਲ ਹੋਰ ਹੜਤਾਲਾਂ ਦੀ ਕੋਈ ਯੋਜਨਾ ਨਹੀਂ ਹੈ, ਪਰ ਜੇ ਚੌਵੀ ਘੰਟਿਆਂ ਲਈ ਉਹ ਆਫਲਾਈਨ ਰਹੇ ਤਾਂ ਉਬਰ ਇਸ ਦਾ ਅਸਰ ਜ਼ਰੂਰ ਮਹਿਸੂਸ ਕਰੇਗਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਕੋਈ ਸ਼ੌਕੀਆ ਸੁਵਿਧਾਵਾਂ ਨਹੀਂ ਮੰਗ ਰਹੇ ਹਾਂ, ਸਿਰਫ ਇਨਸਾਫੀ ਤਨਖਾਹ, ਸਤਿਕਾਰ ਅਤੇ ਢੰਗ ਦੇ ਸਲੂਕ ਦੀ ਹੀ ਮੰਗ ਕਰ ਰਹੇ ਹਾਂ। ਨਿਊਜ਼ੀਲੈਂਡ ਦੇ ਵਿੱਚ ਉਬਰ ਡਰਾਈਵਰ ਤੇਰਾਂ ਸਤੰਬਰ ਨੂੰ ਚੌਵੀ ਘੰਟਿਆਂ ਲਈ ਹੜਤਾਲ ਕਰਨਗੇ। ਇਹ ਹੜਤਾਲ ਸ਼ਨੀਵਾਰ ਅੱਧੀ ਰਾਤ ਤੋਂ ਐਤਵਾਰ ਅੱਧੀ ਰਾਤ ਤੱਕ ਜਾਰੀ ਰਹੇਗੀ। ਇਸੇ ਦੌਰਾਨ ਆਕਲੈਂਡ, ਵੈਲਿੰਗਟਨ ਅਤੇ ਕ੍ਰਾਈਸਟਚਰਚ ਦੇ ਹਵਾਈ ਅੱਡਿਆਂ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਰੋਸ ਮੋਰਚੇ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਡਰਾਈਵਰ ਕੋਈ ਸੁੱਟਣ ਵਾਲੀ ਚੀਜ਼ ਨਹੀਂ ਹਨ। ਅਸੀਂ ਹੁਨਰਮੰਦ ਮਜ਼ਦੂਰ ਹਾਂ ਜੋ ਉਬਰ ਚਲਾਉਂਦੇ ਹਾਂ। ਹੁਣ ਸਮਾਂ ਆ ਗਿਆ ਹੈ ਉਬਰ ਨਿਊਜ਼ੀਲੈਂਡ ਸਾਨੂੰ ਇਨਸਾਫ ਤੇ ਇੱਜ਼ਤ ਦੇਵੇ। ਡਰਾਈਵਰਾਂ ਦੇ ਅਨੁਸਾਰ ਉਹ ਘੱਟ ਤਨਖਾਹ ਦਰਾਂ, ਲੰਮੇ ਅਤੇ ਅਸੁਰੱਖਿਅਤ ਕੰਮ ਦੇ ਘੰਟੇ, ਅਨਿਆਇਕ ਕਲੀਨਿੰਗ ਫੀਸ ਨੀਤੀਆਂ ਅਤੇ ਉਬਰ ਦੇ ਫੈਸਲਿਆਂ ਵਿਰੁੱਧ ਆਪਣੀ ਕੋਈ ਭੂਮਿਕਾ ਨਾ ਹੋਣ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਕਾਰਨ ਸੜਕਾਂ ਤੇ ਡਰਾਈਵਰ ਘੱਟ ਹੋਣ ਨਾਲ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕੇਸ ਵੱਧ ਸਕਦੇ ਹਨ। ਉਹਨਾਂ ਨੇ ਪੁਲਿਸ ਤੇ ਸੁਰੱਖਿਆ ਅਥਾਰਟੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ।
ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਾਡਾ ਕਦਮ ਇਨਸਾਫ ਅਤੇ ਜੀਵਨ ਜੀਵਿਕਾ ਲਈ ਹੈ, ਨਾ ਕਿ ਹੋਰਾਂ ਨੂੰ ਖਤਰੇ ਵਿੱਚ ਪਾਉਣ ਲਈ। ਯਾਦ ਰਹੇ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਉਬਰ ਡਰਾਈਵਰਾਂ ਨੇ ਘੱਟ ਕਮਾਈ ਅਤੇ ਕੰਪਨੀ ਦੇ ਗਲਤ ਵਿਵਹਾਰ ਦੇ ਖਿਲਾਫ ਹੜਤਾਲ ਕੀਤੀ ਸੀ। ਉਬਰ ਬੁਲਾਰੇ ਨੇ ਕਿਹਾ ਹੈ ਕਿ ਉਹ ਹੜਤਾਲ ਤੋਂ ਜਾਣੂ ਹਨ ਅਤੇ ਹਵਾਈ ਅੱਡਿਆਂ ਨਾਲ ਸੰਪਰਕ ਦੇ ਵਿੱਚ ਹਨ ਤਾਂ ਜੋ ਯਾਤਰੀਆਂ ਉੱਤੇ ਘੱਟ ਤੋਂ ਘੱਟ ਅਸਰ ਪਵੇ। ਸ਼ਨੀਵਾਰ ਨੂੰ ਆਕਲੈਂਡ ਤੇ ਵੈਲਿੰਗਟਨ ਵਿੱਚ ਦੋ ਵੱਡੇ ਖੇਡ ਮੁਕਾਬਲੇ ਹਨ, ਜਿਨ੍ਹਾਂ ਤੇ ਹੜਤਾਲ ਦਾ ਅਸਰ ਪੈ ਸਕਦਾ ਹੈ। ਵੈਲਿੰਗਟਨ ਦੇ ਵਿੱਚ ਸਕਾਈ ਸਟੇਡੀਅਮ ਵਿੱਚ ਸ਼ਾਮ ਸੱਤ ਵੱਜ ਕੇ ਪੰਜ ਮਿੰਟ ਤੇ ਆਲ ਬਲੈਕਸ ਅਤੇ ਸਾਊਥ ਅਫਰੀਕਾ ਦਰਮਿਆਨ ਮੈਚ ਹੋਵੇਗਾ। ਆਕਲੈਂਡ ਦੇ ਵਿੱਚ ਵਾਰੀਅਰਸ ਦਾ ਮੁਕਾਬਲਾ ਪੈਨਰਿਥ ਪੈਂਥਰ ਨਾਲ ਹੋਵੇਗਾ, ਜੋ ਸੋਲਡ ਆਊਟ ਭੀੜ ਦੇ ਸਾਹਮਣੇ ਖੇਡਿਆ ਜਾਵੇਗਾ। ਆਕਲੈਂਡ ਟ੍ਰੈਫਿਕ ਪਹਿਲਾਂ ਹੀ ਪ੍ਰਭਾਵਿਤ ਸੀ, ਕਿਉਂਕਿ ਪ੍ਰੋ ਪਲੇਸਟਾਈਨੀ ਮਾਰਚ ਕਰਕੇ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਹਾਰਬਰ ਬ੍ਰਿਜ ਦਾ ਦੱਖਣੀ ਹਿੱਸਾ ਬੰਦ ਕਰ ਦਿੱਤਾ ਗਿਆ ਹੈ। ਡਰਾਈਵਰਾਂ ਨੇ ਕਿਹਾ ਕਿ ਫਿਲਹਾਲ ਹੋਰ ਹੜਤਾਲਾਂ ਦੀ ਕੋਈ ਯੋਜਨਾ ਨਹੀਂ ਹੈ, ਪਰ ਜੇ ਚੌਵੀ ਘੰਟਿਆਂ ਲਈ ਉਹ ਆਫਲਾਈਨ ਰਹੇ ਤਾਂ ਉਬਰ ਇਸ ਦਾ ਅਸਰ ਜ਼ਰੂਰ ਮਹਿਸੂਸ ਕਰੇਗਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਕੋਈ ਸ਼ੌਕੀਆ ਸੁਵਿਧਾਵਾਂ ਨਹੀਂ ਮੰਗ ਰਹੇ ਹਾਂ, ਸਿਰਫ ਇਨਸਾਫੀ ਤਨਖਾਹ, ਸਤਿਕਾਰ ਅਤੇ ਢੰਗ ਦੇ ਸਲੂਕ ਦੀ ਹੀ ਮੰਗ ਕਰ ਰਹੇ ਹਾਂ। ਨਿਊਜ਼ੀਲੈਂਡ ਦੇ ਵਿੱਚ ਉਬਰ ਡਰਾਈਵਰ ਤੇਰਾਂ ਸਤੰਬਰ ਨੂੰ ਚੌਵੀ ਘੰਟਿਆਂ ਲਈ ਹੜਤਾਲ ਕਰਨਗੇ। ਇਹ ਹੜਤਾਲ ਸ਼ਨੀਵਾਰ ਅੱਧੀ ਰਾਤ ਤੋਂ ਐਤਵਾਰ ਅੱਧੀ ਰਾਤ ਤੱਕ ਜਾਰੀ ਰਹੇਗੀ। ਇਸੇ ਦੌਰਾਨ ਆਕਲੈਂਡ, ਵੈਲਿੰਗਟਨ ਅਤੇ ਕ੍ਰਾਈਸਟਚਰਚ ਦੇ ਹਵਾਈ ਅੱਡਿਆਂ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਰੋਸ ਮੋਰਚੇ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਡਰਾਈਵਰ ਕੋਈ ਸੁੱਟਣ ਵਾਲੀ ਚੀਜ਼ ਨਹੀਂ ਹਨ। ਅਸੀਂ ਹੁਨਰਮੰਦ ਮਜ਼ਦੂਰ ਹਾਂ ਜੋ ਉਬਰ ਚਲਾਉਂਦੇ ਹਾਂ। ਹੁਣ ਸਮਾਂ ਆ ਗਿਆ ਹੈ ਉਬਰ ਨਿਊਜ਼ੀਲੈਂਡ ਸਾਨੂੰ ਇਨਸਾਫ ਤੇ ਇੱਜ਼ਤ ਦੇਵੇ। ਡਰਾਈਵਰਾਂ ਦੇ ਅਨੁਸਾਰ ਉਹ ਘੱਟ ਤਨਖਾਹ ਦਰਾਂ, ਲੰਮੇ ਅਤੇ ਅਸੁਰੱਖਿਅਤ ਕੰਮ ਦੇ ਘੰਟੇ, ਅਨਿਆਇਕ ਕਲੀਨਿੰਗ ਫੀਸ ਨੀਤੀਆਂ ਅਤੇ ਉਬਰ ਦੇ ਫੈਸਲਿਆਂ ਵਿਰੁੱਧ ਆਪਣੀ ਕੋਈ ਭੂਮਿਕਾ ਨਾ ਹੋਣ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਕਾਰਨ ਸੜਕਾਂ ਤੇ ਡਰਾਈਵਰ ਘੱਟ ਹੋਣ ਨਾਲ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕੇਸ ਵੱਧ ਸਕਦੇ ਹਨ। ਉਹਨਾਂ ਨੇ ਪੁਲਿਸ ਤੇ ਸੁਰੱਖਿਆ ਅਥਾਰਟੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਾਡਾ ਕਦਮ ਇਨਸਾਫ ਅਤੇ ਜੀਵਨ ਜੀਵਿਕਾ ਲਈ ਹੈ, ਨਾ ਕਿ ਹੋਰਾਂ ਨੂੰ ਖਤਰੇ ਵਿੱਚ ਪਾਉਣ ਲਈ। ਯਾਦ ਰਹੇ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਉਬਰ ਡਰਾਈਵਰਾਂ ਨੇ ਘੱਟ ਕਮਾਈ ਅਤੇ ਕੰਪਨੀ ਦੇ ਗਲਤ ਵਿਵਹਾਰ ਦੇ ਖਿਲਾਫ ਹੜਤਾਲ ਕੀਤੀ ਸੀ। ਉਬਰ ਬੁਲਾਰੇ ਨੇ ਕਿਹਾ ਹੈ ਕਿ ਉਹ ਹੜਤਾਲ ਤੋਂ ਜਾਣੂ ਹਨ ਅਤੇ ਹਵਾਈ ਅੱਡਿਆਂ ਨਾਲ ਸੰਪਰਕ ਦੇ ਵਿੱਚ ਹਨ ਤਾਂ ਜੋ ਯਾਤਰੀਆਂ ਉੱਤੇ ਘੱਟ ਤੋਂ ਘੱਟ ਅਸਰ ਪਵੇ। ਸ਼ਨੀਵਾਰ ਨੂੰ ਆਕਲੈਂਡ ਤੇ ਵੈਲਿੰਗਟਨ ਵਿੱਚ ਦੋ ਵੱਡੇ ਖੇਡ ਮੁਕਾਬਲੇ ਹਨ, ਜਿਨ੍ਹਾਂ ਤੇ ਹੜਤਾਲ ਦਾ ਅਸਰ ਪੈ ਸਕਦਾ ਹੈ। ਵੈਲਿੰਗਟਨ ਦੇ ਵਿੱਚ ਸਕਾਈ ਸਟੇਡੀਅਮ ਵਿੱਚ ਸ਼ਾਮ ਸੱਤ ਵੱਜ ਕੇ ਪੰਜ ਮਿੰਟ ਤੇ ਆਲ ਬਲੈਕਸ ਅਤੇ ਸਾਊਥ ਅਫਰੀਕਾ ਦਰਮਿਆਨ ਮੈਚ ਹੋਵੇਗਾ।
ਆਕਲੈਂਡ ਦੇ ਵਿੱਚ ਵਾਰੀਅਰਸ ਦਾ ਮੁਕਾਬਲਾ ਪੈਨਰਿਥ ਪੈਂਥਰ ਨਾਲ ਹੋਵੇਗਾ, ਜੋ ਸੋਲਡ ਆਊਟ ਭੀੜ ਦੇ ਸਾਹਮਣੇ ਖੇਡਿਆ ਜਾਵੇਗਾ। ਆਕਲੈਂਡ ਟ੍ਰੈਫਿਕ ਪਹਿਲਾਂ ਹੀ ਪ੍ਰਭਾਵਿਤ ਸੀ, ਕਿਉਂਕਿ ਪ੍ਰੋ ਪਲੇਸਟਾਈਨੀ ਮਾਰਚ ਕਰਕੇ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਹਾਰਬਰ ਬ੍ਰਿਜ ਦਾ ਦੱਖਣੀ ਹਿੱਸਾ ਬੰਦ ਕਰ ਦਿੱਤਾ ਗਿਆ ਹੈ। ਡਰਾਈਵਰਾਂ ਨੇ ਕਿਹਾ ਕਿ ਫਿਲਹਾਲ ਹੋਰ ਹੜਤਾਲਾਂ ਦੀ ਕੋਈ ਯੋਜਨਾ ਨਹੀਂ ਹੈ, ਪਰ ਜੇ ਚੌਵੀ ਘੰਟਿਆਂ ਲਈ ਉਹ ਆਫਲਾਈਨ ਰਹੇ ਤਾਂ ਉਬਰ ਇਸ ਦਾ ਅਸਰ ਜ਼ਰੂਰ ਮਹਿਸੂਸ ਕਰੇਗਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਕੋਈ ਸ਼ੌਕੀਆ ਸੁਵਿਧਾਵਾਂ ਨਹੀਂ ਮੰਗ ਰਹੇ ਹਾਂ, ਸਿਰਫ ਇਨਸਾਫੀ ਤਨਖਾਹ, ਸਤਿਕਾਰ ਅਤੇ ਢੰਗ ਦੇ ਸਲੂਕ ਦੀ ਹੀ ਮੰਗ ਕਰ ਰਹੇ ਹਾਂ। ਨਿਊਜ਼ੀਲੈਂਡ ਦੇ ਵਿੱਚ ਉਬਰ ਡਰਾਈਵਰ ਤੇਰਾਂ ਸਤੰਬਰ ਨੂੰ ਚੌਵੀ ਘੰਟਿਆਂ ਲਈ ਹੜਤਾਲ ਕਰਨਗੇ। ਇਹ ਹੜਤਾਲ ਸ਼ਨੀਵਾਰ ਅੱਧੀ ਰਾਤ ਤੋਂ ਐਤਵਾਰ ਅੱਧੀ ਰਾਤ ਤੱਕ ਜਾਰੀ ਰਹੇਗੀ। ਇਸੇ ਦੌਰਾਨ ਆਕਲੈਂਡ, ਵੈਲਿੰਗਟਨ ਅਤੇ ਕ੍ਰਾਈਸਟਚਰਚ ਦੇ ਹਵਾਈ ਅੱਡਿਆਂ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਰੋਸ ਮੋਰਚੇ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਡਰਾਈਵਰ ਕੋਈ ਸੁੱਟਣ ਵਾਲੀ ਚੀਜ਼ ਨਹੀਂ ਹਨ। ਅਸੀਂ ਹੁਨਰਮੰਦ ਮਜ਼ਦੂਰ ਹਾਂ ਜੋ ਉਬਰ ਚਲਾਉਂਦੇ ਹਾਂ। ਹੁਣ ਸਮਾਂ ਆ ਗਿਆ ਹੈ ਉਬਰ ਨਿਊਜ਼ੀਲੈਂਡ ਸਾਨੂੰ ਇਨਸਾਫ ਤੇ ਇੱਜ਼ਤ ਦੇਵੇ। ਡਰਾਈਵਰਾਂ ਦੇ ਅਨੁਸਾਰ ਉਹ ਘੱਟ ਤਨਖਾਹ ਦਰਾਂ, ਲੰਮੇ ਅਤੇ ਅਸੁਰੱਖਿਅਤ ਕੰਮ ਦੇ ਘੰਟੇ, ਅਨਿਆਇਕ ਕਲੀਨਿੰਗ ਫੀਸ ਨੀਤੀਆਂ ਅਤੇ ਉਬਰ ਦੇ ਫੈਸਲਿਆਂ ਵਿਰੁੱਧ ਆਪਣੀ ਕੋਈ ਭੂਮਿਕਾ ਨਾ ਹੋਣ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਕਾਰਨ ਸੜਕਾਂ ਤੇ ਡਰਾਈਵਰ ਘੱਟ ਹੋਣ ਨਾਲ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕੇਸ ਵੱਧ ਸਕਦੇ ਹਨ। ਉਹਨਾਂ ਨੇ ਪੁਲਿਸ ਤੇ ਸੁਰੱਖਿਆ ਅਥਾਰਟੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਸਾਡਾ ਕਦਮ ਇਨਸਾਫ ਅਤੇ ਜੀਵਨ ਜੀਵਿਕਾ ਲਈ ਹੈ, ਨਾ ਕਿ ਹੋਰਾਂ ਨੂੰ ਖਤਰੇ ਵਿੱਚ ਪਾਉਣ ਲਈ। ਯਾਦ ਰਹੇ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਉਬਰ ਡਰਾਈਵਰਾਂ ਨੇ ਘੱਟ ਕਮਾਈ ਅਤੇ ਕੰਪਨੀ ਦੇ ਗਲਤ ਵਿਵਹਾਰ ਦੇ ਖਿਲਾਫ ਹੜਤਾਲ ਕੀਤੀ ਸੀ। ਉਬਰ ਬੁਲਾਰੇ ਨੇ ਕਿਹਾ ਹੈ ਕਿ ਉਹ ਹੜਤਾਲ ਤੋਂ ਜਾਣੂ ਹਨ ਅਤੇ ਹਵਾਈ ਅੱਡਿਆਂ ਨਾਲ ਸੰਪਰਕ ਦੇ ਵਿੱਚ ਹਨ ਤਾਂ ਜੋ ਯਾਤਰੀਆਂ ਉੱਤੇ ਘੱਟ ਤੋਂ ਘੱਟ ਅਸਰ ਪਵੇ। ਸ਼ਨੀਵਾਰ ਨੂੰ ਆਕਲੈਂਡ ਤੇ ਵੈਲਿੰਗਟਨ ਵਿੱਚ ਦੋ ਵੱਡੇ ਖੇਡ ਮੁਕਾਬਲੇ ਹਨ, ਜਿਨ੍ਹਾਂ ਤੇ ਹੜਤਾਲ ਦਾ ਅਸਰ ਪੈ ਸਕਦਾ ਹੈ। ਵੈਲਿੰਗਟਨ ਦੇ ਵਿੱਚ ਸਕਾਈ ਸਟੇਡੀਅਮ ਵਿੱਚ ਸ਼ਾਮ ਸੱਤ ਵੱਜ ਕੇ ਪੰਜ ਮਿੰਟ ਤੇ ਆਲ ਬਲੈਕਸ ਅਤੇ ਸਾਊਥ ਅਫਰੀਕਾ ਦਰਮਿਆਨ ਮੈਚ ਹੋਵੇਗਾ। ਆਕਲੈਂਡ ਦੇ ਵਿੱਚ ਵਾਰੀਅਰਸ ਦਾ ਮੁਕਾਬਲਾ ਪੈਨਰਿਥ ਪੈਂਥਰ ਨਾਲ ਹੋਵੇਗਾ, ਜੋ ਸੋਲਡ ਆਊਟ ਭੀੜ ਦੇ ਸਾਹਮਣੇ ਖੇਡਿਆ ਜਾਵੇਗਾ। ਆਕਲੈਂਡ ਟ੍ਰੈਫਿਕ ਪਹਿਲਾਂ ਹੀ ਪ੍ਰਭਾਵਿਤ ਸੀ, ਕਿਉਂਕਿ ਪ੍ਰੋ ਪਲੇਸਟਾਈਨੀ ਮਾਰਚ ਕਰਕੇ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਹਾਰਬਰ ਬ੍ਰਿਜ ਦਾ ਦੱਖਣੀ ਹਿੱਸਾ ਬੰਦ ਕਰ ਦਿੱਤਾ ਗਿਆ ਹੈ। ਡਰਾਈਵਰਾਂ ਨੇ ਕਿਹਾ ਕਿ ਫਿਲਹਾਲ ਹੋਰ ਹੜਤਾਲਾਂ ਦੀ ਕੋਈ ਯੋਜਨਾ ਨਹੀਂ ਹੈ, ਪਰ ਜੇ ਚੌਵੀ ਘੰਟਿਆਂ ਲਈ ਉਹ ਆਫਲਾਈਨ ਰਹੇ ਤਾਂ ਉਬਰ ਇਸ ਦਾ ਅਸਰ ਜ਼ਰੂਰ ਮਹਿਸੂਸ ਕਰੇਗਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਕੋਈ ਸ਼ੌਕੀਆ ਸੁਵਿਧਾਵਾਂ ਨਹੀਂ ਮੰਗ ਰਹੇ ਹਾਂ, ਸਿਰਫ ਇਨਸਾਫੀ ਤਨਖਾਹ, ਸਤਿਕਾਰ ਅਤੇ ਢੰਗ ਦੇ ਸਲੂਕ ਦੀ ਹੀ ਮੰਗ ਕਰ ਰਹੇ ਹਾਂ।
ਨਿਊਜ਼ੀਲੈਂਡ ਦੇ ਵਿੱਚ ਉਬਰ ਡਰਾਈਵਰ ਤੇਰਾਂ ਸਤੰਬਰ ਨੂੰ ਚੌਵੀ ਘੰਟਿਆਂ ਲਈ ਹੜਤਾਲ ਕਰਨਗੇ। ਇਹ ਹੜਤਾਲ ਸ਼ਨੀਵਾਰ ਅੱਧੀ ਰਾਤ ਤੋਂ ਐਤਵਾਰ ਅੱਧੀ ਰਾਤ ਤੱਕ ਜਾਰੀ ਰਹੇਗੀ। ਇਸੇ ਦੌਰਾਨ ਆਕਲੈਂਡ, ਵੈਲਿੰਗਟਨ ਅਤੇ ਕ੍ਰਾਈਸਟਚਰਚ ਦੇ ਹਵਾਈ ਅੱਡਿਆਂ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਰੋਸ ਮੋਰਚੇ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਡਰਾਈਵਰ ਕੋਈ ਸੁੱਟਣ ਵਾਲੀ ਚੀਜ਼ ਨਹੀਂ ਹਨ। ਅਸੀਂ ਹੁਨਰਮੰਦ ਮਜ਼ਦੂਰ ਹਾਂ ਜੋ ਉਬਰ ਚਲਾਉਂਦੇ ਹਾਂ। ਹੁਣ ਸਮਾਂ ਆ ਗਿਆ ਹੈ ਉਬਰ ਨਿਊਜ਼ੀਲੈਂਡ ਸਾਨੂੰ ਇਨਸਾਫ ਤੇ ਇੱਜ਼ਤ ਦੇਵੇ। ਡਰਾਈਵਰਾਂ ਦੇ ਅਨੁਸਾਰ ਉਹ ਘੱਟ ਤਨਖਾਹ ਦਰਾਂ, ਲੰਮੇ ਅਤੇ ਅਸੁਰੱਖਿਅਤ ਕੰਮ ਦੇ ਘੰਟੇ, ਅਨਿਆਇਕ ਕਲੀਨਿੰਗ ਫੀਸ ਨੀਤੀਆਂ ਅਤੇ ਉਬਰ ਦੇ ਫੈਸਲਿਆਂ ਵਿਰੁੱਧ ਆਪਣੀ ਕੋਈ ਭੂਮਿਕਾ ਨਾ ਹੋਣ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਹੜਤਾਲ ਕਾਰਨ ਸੜਕਾਂ ਤੇ ਡਰਾਈਵਰ ਘੱਟ ਹੋਣ ਨਾਲ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਕੇਸ ਵੱਧ ਸਕਦੇ ਹਨ। ਉਹਨਾਂ ਨੇ ਪੁਲਿਸ ਤੇ ਸੁਰੱਖਿਆ ਅਥਾਰਟੀਆਂ ਨੂੰ ਸਾਵਧਾਨ ਰਹਿਣ ਦੀ ਅਪੀਲ ਵੀ ਕੀਤੀ ਹੈ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਾਡਾ ਕਦਮ ਇਨਸਾਫ ਅਤੇ ਜੀਵਨ ਜੀਵਿਕਾ ਲਈ ਹੈ, ਨਾ ਕਿ ਹੋਰਾਂ ਨੂੰ ਖਤਰੇ ਵਿੱਚ ਪਾਉਣ ਲਈ। ਯਾਦ ਰਹੇ ਕਿ ਦੋ ਹਜ਼ਾਰ ਅਠਾਰਾਂ ਵਿੱਚ ਵੀ ਉਬਰ ਡਰਾਈਵਰਾਂ ਨੇ ਘੱਟ ਕਮਾਈ ਅਤੇ ਕੰਪਨੀ ਦੇ ਗਲਤ ਵਿਵਹਾਰ ਦੇ ਖਿਲਾਫ ਹੜਤਾਲ ਕੀਤੀ ਸੀ। ਉਬਰ ਬੁਲਾਰੇ ਨੇ ਕਿਹਾ ਹੈ ਕਿ ਉਹ ਹੜਤਾਲ ਤੋਂ ਜਾਣੂ ਹਨ ਅਤੇ ਹਵਾਈ ਅੱਡਿਆਂ ਨਾਲ ਸੰਪਰਕ ਦੇ ਵਿੱਚ ਹਨ ਤਾਂ ਜੋ ਯਾਤਰੀਆਂ ਉੱਤੇ ਘੱਟ ਤੋਂ ਘੱਟ ਅਸਰ ਪਵੇ। ਸ਼ਨੀਵਾਰ ਨੂੰ ਆਕਲੈਂਡ ਤੇ ਵੈਲਿੰਗਟਨ ਵਿੱਚ ਦੋ ਵੱਡੇ ਖੇਡ ਮੁਕਾਬਲੇ ਹਨ, ਜਿਨ੍ਹਾਂ ਤੇ ਹੜਤਾਲ ਦਾ ਅਸਰ ਪੈ ਸਕਦਾ ਹੈ। ਵੈਲਿੰਗਟਨ ਦੇ ਵਿੱਚ ਸਕਾਈ ਸਟੇਡੀਅਮ ਵਿੱਚ ਸ਼ਾਮ ਸੱਤ ਵੱਜ ਕੇ ਪੰਜ ਮਿੰਟ ਤੇ ਆਲ ਬਲੈਕਸ ਅਤੇ ਸਾਊਥ ਅਫਰੀਕਾ ਦਰਮਿਆਨ ਮੈਚ ਹੋਵੇਗਾ। ਆਕਲੈਂਡ ਦੇ ਵਿੱਚ ਵਾਰੀਅਰਸ ਦਾ ਮੁਕਾਬਲਾ ਪੈਨਰਿਥ ਪੈਂਥਰ ਨਾਲ ਹੋਵੇਗਾ, ਜੋ ਸੋਲਡ ਆਊਟ ਭੀੜ ਦੇ ਸਾਹਮਣੇ ਖੇਡਿਆ ਜਾਵੇਗਾ। ਆਕਲੈਂਡ ਟ੍ਰੈਫਿਕ ਪਹਿਲਾਂ ਹੀ ਪ੍ਰਭਾਵਿਤ ਸੀ, ਕਿਉਂਕਿ ਪ੍ਰੋ ਪਲੇਸਟਾਈਨੀ ਮਾਰਚ ਕਰਕੇ ਸ਼ਨੀਵਾਰ ਸਵੇਰੇ ਨੌਂ ਵਜੇ ਤੋਂ ਹਾਰਬਰ ਬ੍ਰਿਜ ਦਾ ਦੱਖਣੀ ਹਿੱਸਾ ਬੰਦ ਕਰ ਦਿੱਤਾ ਗਿਆ ਹੈ। ਡਰਾਈਵਰਾਂ ਨੇ ਕਿਹਾ ਕਿ ਫਿਲਹਾਲ ਹੋਰ ਹੜਤਾਲਾਂ ਦੀ ਕੋਈ ਯੋਜਨਾ ਨਹੀਂ ਹੈ, ਪਰ ਜੇ ਚੌਵੀ ਘੰਟਿਆਂ ਲਈ ਉਹ ਆਫਲਾਈਨ ਰਹੇ ਤਾਂ ਉਬਰ ਇਸ ਦਾ ਅਸਰ ਜ਼ਰੂਰ ਮਹਿਸੂਸ ਕਰੇਗਾ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਅਸੀਂ ਕੋਈ ਸ਼ੌਕੀਆ ਸੁਵਿਧਾਵਾਂ ਨਹੀਂ ਮੰਗ ਰਹੇ ਹਾਂ, ਸਿਰਫ ਇਨਸਾਫੀ ਤਨਖਾਹ, ਸਤਿਕਾਰ ਅਤੇ ਢੰਗ ਦੇ ਸਲੂਕ ਦੀ ਹੀ।